ਟੂਰਨਾਮੈਂਟ ਤੇ ਜੀ ਚਾਰ ਵੱਡੀਆਂ ਟੀਮਾਂ ਖੇਡ ਰਹੀਆਂ ਜੀ, majha, malwa, doaba ਤੇ haryana.
ਕਈ ਦਰਸ਼ਕਾਂ ਦੇ ਇੱਕ ਸਵਾਲ ਨੇ ਵੀ ਯਾਰ majha, malwa, doaba ਤੇ ਪੁਆਧ ਦੀ ਟੀਮ ਤੁਸੀਂ ਕਿਉਂ ਨਹੀਂ ਬਣਾਈ? ਟੀਮਾਂ ਦੀ ਜਾਣਕਾਰੀ ਚਲੋ ਮੈਂ ਦੱਸ ਹੀ ਦਿੰਦਾ ਤੁਹਾਨੂੰ ਵੀ ਜਿਵੇਂ ਜਿਹੜੀ ਮਾਲਵੇ ਦੀ ਟੀਮ ਆ, ਉਹਦੇ ਵਿੱਚ ਆਪਣਾ ਭਰਾ ਸਭ ਤੋਂ, ਕਿਉਂਕਿ ਅੱਜ ਦੇ ਟਾਈਮ ਦੇ ਵਿੱਚ ਹਰ ਇੱਕ ਚਾਹੁੰਦਾ ਯਾਰ shilu ਆਊਗਾ।
ਤੇ ਹੋਰ ਬਹੁਤ ਜੀ, ਮੌਕੇ ਤੇ ਐ ਨਹੀਂ ਪਤਾ ਕਿਹਨੂੰ ਕਿੱਦਾਂ ਦਾ ਸਨਮਾਨ ਮਿਲ ਜਾਣਾ। ਜਦੋਂ ਜਦੋਂ ਦਰਸ਼ਕ ਬੈਠੇ ਹੁੰਦੇ ਆ ਜੀ, ਤੇ ਹਰੇਕ ਦਰਸ਼ਕ ਦਾ ਜਦੋਂ ਸ਼ਾਮ ਹੋ ਜਾਂਦੀ ਹੈ, ਫਿਰ ਰੰਗੀਨ ਹੁੰਦਾ ਮਾਹੌਲ, ਉਦੋਂ ਐ ਨਹੀਂ ਪਤਾ ਕਿਹੜਾ ਬੰਦਾ ਆਪਦੀ ਚੈਨ ਲਾਹ ਕੇ ਦੇ ਜੇ।
ਲੋ ਵੀ ਦੋਸਤੋ, ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਪੰਜਾਬ ਦੇ ਵਿੱਚ ਬਹੁਤ ਸਾਰੇ kabaddi ਦੇ ਟੂਰਨਾਮੈਂਟਾਂ ਦੀਆਂ ਜਿਹੜੀਆਂ ਲੜੀਆਂ ਉਹ ਜਿਹੜੀਆਂ ਚੱਲ ਰਹੀਆਂ ਨੇ, ਬਹੁਤ ਸਾਰੇ ਟੂਰਨਾਮੈਂਟ ਕਰਵਾਏ ਜਾ ਰਹੇ ਨੇ। ਇਸੇ ਲੜੀ ਦੇ ਵਿੱਚ ਇੱਕ ਹੋਰ ਟੂਰਨਾਮੈਂਟ ਜਿਹੜਾ ਉਹ ਹੋ ਰਿਹਾ ਜੀ 28 ਜਨਵਰੀ 2025 ਨੂੰ। ਇਹ ਟੂਰਨਾਮੈਂਟ ਹੈਗਾ ਜੀ ਜਿਹੜਾ ਕਿ barnala ਦੇ ਵਿੱਚ ਕਰਾਇਆ ਜਾਣਾ ਹੈ, ਬਾਬਾ ਕਾਲਾ ਮਹਿਰ ਖੇਡ ਸਟੇਡੀਅਮ ਦੇ ਵਿੱਚ। ਇਸ ਟੂਰਨਾਮੈਂਟ ਨੂੰ ਕਰਾਉਣ ਵਾਲੀ ਇਹ ਆਰਗੇਨਾਈਜ਼ਿੰਗ ਕਮੇਟੀ ਹੈ। ਇਹਨਾਂ ਨੇ ਇਸ ਟੂਰਨਾਮੈਂਟ ਦੀ ਰੂਪਰੇਖਾ ਬਣਾਈ ਹੈ, ਇਹਨਾਂ ਨੇ ਡਿਸਾਈਡ ਕੀਤਾ ਕਿ ਕਿਹੋ ਜਿਹੀਆਂ ਟੀਮਾਂ ਖੇਡਣਗੀਆਂ, ਇਹਨਾਂ ਦੇ ਸੱਦੇ ਤੇ ਹੀ ਖਿਡਾਰੀਆਂ ਨੇ ਇਸ ਟੂਰਨਾਮੈਂਟ ਦੇ ਉੱਤੇ ਪਹੁੰਚਣਾ ਹੈ। ਇਸ ਜਾਣਕਾਰੀ ਨੂੰ ਆਪਾਂ ਜਿਹੜਾ ਹੈਗਾ ਉਹ ਸਮੋਈਏ, ਇਹਨਾਂ ਤੋਂ ਪੁੱਛੀਏ ਵੀ ਉਹ ਕਿਹੜੇ ਖਿਡਾਰੀ ਹੋਣਗੇ ਜਿਹੜੇ ਇਸ ਟੂਰਨਾਮੈਂਟ ਦੇ ਉੱਤੇ ਪਹੁੰਚਣਗੇ। ਜਿਹੜਾ ਗੁਲਾਬ ਬਾਈ ਹੁਣੇ ਵੀ ਇਹਦੇ ਵਿੱਚ, ਕੁਲਦੀਪ ਬਾਈ ਹੁਣੇ, ਇਹ ਸਾਰੇ ਉਹ ਆਰਗੇਨਾਈਜ਼ਰ ਨੇ, ਰੁਪਿੰਦਰ ਹੁਣੇ ਨੇ, ਜਿਨ੍ਹਾਂ ਨੇ ਇਸ ਟੂਰਨਾਮੈਂਟ ਦੀ ਇਹ ਰੂਪਰੇਖਾ ਤਿਆਰ ਕੀਤੀ ਹੈ। ਬਾਈ, ਪਹਿਲਾਂ ਤਾਂ ਇੱਕ ਗੱਲ ਇਹ ਹੈ ਕਿ ਐਜ਼ ਐਨ ਸਿੰਗਰ kabaddi ਦੇ ਨਾਲ ਪਿਆਰ ਰੱਖ ਰਹੇ ਹੋ ਔਰ ਇਹ ਟੂਰਨਾਮੈਂਟ ਕਰਾ ਰਹੇ ਹੋ, ਕੀ ਤਿਆਰੀ ਹੈ ਔਰ ਕਿਸ ਤਰ੍ਹਾਂ ਦਾ ਇਹ ਟੂਰਨਾਮੈਂਟ ਹੋਊ?
ਪਹਿਲਾਂ ਤਾਂ ਬਹੁਤ thank you ਬਾਈ 365 ਦੀ ਸਾਰੀ ਟੀਮ ਦਾ, ਤੇ ਦੂਜਾ ਜੀ ਅਸੀਂ ਸ਼ੁਰੂ ਤੋਂ ਜੁੜੇ ਹੋਏ ਹਾਂ ਜੀ kabaddi ਤੋਂ, ਤੇ ਸ਼ੌਂਕ ਬਹੁਤ ਆ ਜੀ kabaddi ਦੇਖਣ ਦਾ ਤੇ ਖੇਡਣ ਦਾ ਵੀ। ਤੇ ਟੂਰਨਾਮੈਂਟ ਤੇ ਜੀ ਚਾਰ ਵੱਡੀਆਂ ਟੀਮਾਂ ਖੇਡ ਰਹੀਆਂ ਜੀ, majha, malwa, doaba ਤੇ haryana. ਸਾਰੇ ਭਰਾਵਾਂ ਦਾ ਸਹਿਯੋਗ ਹੈ ਜੀ, ਤੇ ਬਾਈ ਬਿੱਟੂ ਦਗਾਲ ਜਿਹੜੇ ਸਾਡੇ ਵਿੱਚ ਨਹੀਂ, ਉਹਨਾਂ ਦੀ ਯਾਦ ਵਿੱਚ ਹੈ ਇਹ, ਤੇ ਹੋਰ ਵੀ ਜਿੰਨੇ ਭਰਾ ਸਾਰੇ ਵਿਦੇਸ਼ਾਂ ਤੋਂ ਸਾਰੇ ਪਿੰਡ ਵਾਲੇ ਰਲ ਕੇ ਟੂਰਨਾਮੈਂਟ ਕਰਵਾ ਰਹੇ ਆ, ਤੇ ਸਾਰੇ ਪਲੇਅਰ ਪਹੁੰਚ ਰਹੇ ਆ ਜੀ, ਕੋਈ ਪਲੇਅਰ ਇਹੋ ਜਿਹਾ ਨਹੀਂ ਜਿਹੜਾ ਨਹੀਂ ਆ ਰਿਹਾ। ਸਾਰੇ ਇੰਟਰਨੈਸ਼ਨਲ ਪਲੇਅਰ, ਵਧੀਆ ਵਧੀਆ ਪਲੇਅਰ ਖੇਡਣਗੇ ਤੇ ਬਹੁਤ ਘੈਂਟ ਮੈਚ ਹੋਣੇ ਜੀ, ਬਹੁਤ ਘੈਂਟ।
ਅੱਛਾ ਗੁਲਾਬ ਬਾਈ, ਕੋਈ ਵਿੱਚ ਰੋਕੂਗਾ ਤੁਹਾਨੂੰ, ਮੈਨੂੰ ਇਹ ਸਮਝ, ਰੁਪਿੰਦਰ ਤੁਹਾਨੂੰ ਵੀ ਕੁਐਸਚਨ ਨਾਲ ਹੀ ਆਊਗਾ, ਇਹ ਚਾਰ ਟੀਮਾਂ ਵਾਲਾ ਫੈਸਲਾ ਕਿਵੇਂ? ਆਮ ਤੌਰ ਤੇ ਤਾਂ 8 ਟੀਮਾਂ ਜਾਂ ਕਈ ਕਹਿੰਦੇ ਆ 16 ਹੀ ਕਰ ਲਓ, ਉਹ ਕਿਵੇਂ, ਮਤਲਬ ਕਿਉਂ ਇਹ ਡਿਸੀਜਨ ਤੁਸੀਂ ਲਿਆ ਗੁਲਾਬ?
ਇਹ ਰੁਪਿੰਦਰ ਬਾਈ ਦੱਸੋ।
ਕਿਉਂਕਿ ਨਾ ਅੱਜ ਦੇ ਸਮੇਂ ਦੇ ਵਿੱਚ ਜਿਹੜੀ kabaddi ਦੇ ਜਿਹੜੇ ਦਰਸ਼ਕ ਆ ਉਹ ਕੁਝ ਵੱਖਰਾ ਦੇਖਣਾ ਚਾਹੁੰਦੇ ਆ, ਤੇ ਆਪਣੀ ਵੀ ਸਾਰਿਆਂ ਦੀ ਭਰਾਵਾਂ ਦੀ ਇਹੀ ਕੋਸ਼ਿਸ਼ ਸੀਗੀ ਜਦੋਂ ਅਸੀਂ ਸਾਰਿਆਂ ਨੇ ਬੈਠ ਕੇ ਵੀ ਇਸ ਚੀਜ਼ ਤੇ ਡਿਸੀਜਨ ਲਿਆ ਵੀ ਕੀ ਕੀਤਾ ਜਾਵੇ, ਹਨਾ, ਤੇ ਅਸੀਂ ਆਖਿਆ ਯਾਰ ਵੀ ਕੁਝ ਨਾ ਕੁਝ ਵੱਖਰਾ ਕੀਤਾ ਜਾਵੇ। ਇੱਕ ਗੱਲ ਮੈਂ ਹੋਰ ਐਡ ਔਨ ਕਰਨੀ ਚਾਹੁੰਦਾ, ਕਈ ਦਰਸ਼ਕਾਂ ਦੇ ਇੱਕ ਸਵਾਲ ਨੇ ਵੀ ਯਾਰ majha, malwa, doaba ਤੇ ਪੁਆਧ ਦੀ ਟੀਮ ਤੁਸੀਂ ਕਿਉਂ ਨਹੀਂ ਬਣਾਈ? ਪੁਆਧ ਦੀ ਟੀਮ, ਸੌਰੀ ਸਾਨੂੰ ਇਹ ਗੱਲ ਕਹਿਣੀ ਪੈ ਰਹੀ ਹੈ ਵੀ ਉਸ ਲੈਵਲ ਦੀ ਜਿਹੜੀ ਦੂਜੀਆਂ ਟੀਮਾਂ ਦੇ ਮੁਕਾਬਲੇ ਉਨੀ ਸਟਰੋਂਗ ਨਹੀਂ ਸੀ ਬਣ ਰਹੀ। ਸੋ ਇਸ ਕਰਕੇ ਅਸੀਂ ਪੁਆਧ ਵਾਲੇ ਵੀਰਾਂ ਤੋਂ, ਸਾਡੇ ਉਹ ਭਰਾ ਨੇ ਸਾਰੇ ਹਨਾ ਜਿੰਨੇ ਵੀ ਆ, ਤੇ ਸਾਡਾ ਉਹਨਾਂ ਨਾਲ ਕੰਟੈਕਟ ਵੀ, ਉਹ ਕਹਿੰਦੇ ਵੀ ਕੋਈ ਗੱਲ ਨਹੀਂ, ਅਸੀਂ ਇਸ ਗੱਲ ਨੂੰ ਸਮਝਦੇ ਹਾਂ। ਸੋ ਕਿਉਂਕਿ ਅਰਸ਼ ਵੀ ਹਜੇ ਨਹੀਂ ਖੇਡ ਰਿਹਾ ਹਨਾ, ਸੋ ਬਾਕੀ ਪ੍ਰੋਪਰ ਤਰੀਕੇ ਨਾਲ ਬਾਕੀ ਹੋਰ ਵੀ ਜਿਹੜੇ ਪਲੇਅਰ ਆ, ਤੇ ਸਾਡੀ ਕੋਸ਼ਿਸ਼ ਇਹ ਸੀ ਵੀ ਚਾਰੇ ਟੀਮਾਂ ਇੱਕੋ ਜਿਹੀਆਂ ਹੋਣ ਤੇ ਇਹ ਨਾ ਹੋਵੇ ਯਾਰ ਵੀ ਫਲਾਨਾ ਜਿੱਤੂ ਫਲਾਨਾ ਜਿੱਤੂ।
ਵੀ ਇਹ ਆਪਾਂ ਗਰਾਊਂਡ 'ਚ ਹੀ ਪਤਾ ਲੱਗੇ ਵੀ ਆਹ ਜਿੱਤ ਗਿਆ ਬਈ।
ਹਾਂ।
ਸੋ ਸਾਡੀ ਕੋਸ਼ਿਸ਼ ਇਹੀ ਆ ਬਾਈ ਵੀ ਸਾਰੇ ਜਿਹੜੇ ਲੋਕ kabaddi ਨੂੰ ਪਿਆਰ ਕਰਨ ਵਾਲੇ ਆ, ਜਾਂ ਦਾਇਰੇ ਤੇ ਬੈਠ ਕੇ ਜਾਂ ਲਾਈਵ ਜਿਹੜੇ ਹਰ ਰੋਜ਼ ਵਾਚ ਕਰਦੇ ਆ, ਔਰ ਉਹਨਾਂ ਦਾ ਜਿਹੜਾ ਟਾਈਮ ਕੱਢਣਗੇ ਉਹ ਚੀਜ਼ ਦਾ ਮੁੱਲ ਜਾਂ ਮੁੜ ਜੇ ਬਸ। ਹਾਂਜੀ
ਅੱਛਾ ਗੁਲਾਬ ਭਾਈ, ਤੁਸੀਂ ਨਾ ਇਸ ਟੂਰਨਾਮੈਂਟ ਦੇ ਉੱਤੇ ਦੇਖੋ, ਇਹ ਸਭ ਨੂੰ ਪਤਾ ਹੋਣੀ ਗੱਲ ਦੱਸਣ ਵਾਲੀ, ਜਾਂ ਮੈਂ ਤੁਹਾਨੂੰ ਪੁੱਛੂੰਗਾ ਵੀ ਨਹੀਂ ਕਿ ਹਾਰਲੇ ਡੇਵਿਡਸਨ ਤੁਸੀਂ ਜਿਹੜੇ ਬੈਸਟ ਰੇਡਰ ਦੇ ਜਾਫੀ ਨੂੰ ਦੇਣੇ ਆ, ਇਹ ਪਲਾਨ ਕਿਵੇਂ ਬਣਿਆ, ਕੀ ਹੈ?
ਜੀ। ਜੀ। ਇਹ ਜੀ ਸਾਡਾ ਜੱਸੀ ਭਰਾ ਜਦੋਂ ਬੈਠੇ ਬੈਠੇ ਨੇ ਇਹਨਾਂ ਨੇ ਰਲ ਕੇ, ਪਹਿਲਾਂ ਮੈਨੂੰ ਇਹਦੀ ਕਾਲ ਆਉਂਦੀ ਜੱਸੀ ਦੀ, ਕਹਿੰਦਾ ਯਾਰ ਕੀ ਦਈਏ ਆਪਾਂ, ਤੇ ਅਸੀਂ ਕਿਹਾ ਵੀ ਪਹਿਲਾਂ ਲੰਡੀਆਂ ਜੀਪਾਂ ਰੱਖਦੇ ਸੀ, ਫਿਰ ਟਰੈਕਟਰ ਰੱਖਦੇ ਸੀ। ਕਹਿੰਦੇ ਨਹੀਂ ਨਹੀਂ ਚਲੋ ਹਾਰਲੇ ਰੱਖ ਲੈਂਦੇ ਆ, ਤੇ ਹਾਰਲੇ ਦਾ ਡਿਸੀਜਨ ਬਣ ਗਿਆ ਜੀ। ਇਦਾਂ ਹੀ ਜਾਣੀ ਕਿ ਸਾਰੇ ਭਰਾਵਾਂ ਦੀ ਰਾਏ ਨਾਲ ਹੀ ਬਣਿਆ। ਸੋ ਹਾਰਲੇ ਵਧੀਆ ਲੱਗਣਗੇ ਰੇਡਰ ਜਾਫੀ ਥੱਲੇ ਜਿਹੜਾ ਜਿੱਤੂਗਾ।
ਹਾਂ, ਇਹ ਤਾਂ ਗੱਲ ਸਹੀ ਹੈ। ਅੱਛਾ ਰੁਪਿੰਦਰ, ਹਾਰਲੇ ਡੇਵਿਡਸਨ ਫਿਰ ਤੁਸੀਂ ਖਰੀਦ ਲਏ ਨੇ, ਲੈ ਲਏ ਨੇ, ਉਹ ਦਿਖਾਓਗੇ ਸਾਨੂੰ ਕਦੋਂ?
ਹਾਂਜੀ, ਬਸ ਤੁਹਾਨੂੰ ਹਾਂ ਆ ਜਾਣੇ ਆ।
ਬਸ ਅੱਜ ਕੱਲ੍ਹ ਚ ਹੀ ਮੈਨੂੰ ਲੱਗਦਾ ਕੱਲ੍ਹ ਨੂੰ ਦਿਖਾ ਦੇਣਗੇ ਜੀ।
ਸਾਡੀ ਉਹਨਾਂ ਨਾਲ ਗੱਲ ਹੋਈ ਸੀ ਵੀ 27 ਤਰੀਕ ਨੂੰ ਆ ਜਾਣਗੇ। ਤੇ ਜਿੱਥੇ ਬੈਸਟ ਰੇਡਰ ਤੇ ਜਾਫੀ ਨੂੰ ਫਾਈਨਲ ਦੇ ਵਿੱਚ ਹਾਰਲੇ ਨੇ, ਉੱਥੇ ਸੈਮੀ ਫਾਈਨਲ ਦੇ ਬੈਸਟ ਰੇਡਰ ਤੇ ਬੈਸਟ ਸਟਾਪਰ ਨੂੰ ਜਿਹੜੇ ਉਹ ਛੋਟੇ ਮੋਟਰਸਾਈਕਲ, ਉਹ ਚਾਰ ਆ ਜੀ,
ਹਾਂ, ਉਹ ਤਾਂ ਫਿਰ ਚਾਰ ਮੋਟਰਸਾਈਕਲ ਹੋ ਜਾਣਗੇ।
ਹਾਂਜੀ।
ਚਾਰ ਉਹ ਮੋਟਰਸਾਈਕਲ ਹੋ ਗਏ ਜੀ। ਤੇ ਬਾਕੀ 11 ਜਿਹੜੇ ਸਾਈਕਲ ਨੇ ਉਹ ਅਸੀਂ ਦਰਸ਼ਕਾਂ ਨੂੰ ਲੱਕੀ ਡਰਾ ਦੇ ਵਿੱਚ ਕੱਢ ਰਹੇ ਹਾਂ, ਕਿਉਂਕਿ ਜਿਹੜੇ ਦਰਸ਼ਕ ਆਉਂਦੇ ਆ ਉਹਨਾਂ ਲਈ ਵੀ ਜਿਹੜਾ ਬੜਾ ਜ਼ਰੂਰੀ ਆ, ਹਨਾ। ਸੋ ਬਾਕੀ ਮਾਨ ਸਨਮਾਨ ਨੇ ਜਿਹੜੇ, ਜਿਵੇਂ ਰਿੰਕੂ ਖਰੈਟੀ ਦਾ ਮਾਨ ਸਨਮਾਨ ਹੋਣਾ, ਸੁਨੀਲ ਧਮਤਾਨ ਸਾਹਿਬ ਦਾ ਮਾਨ ਸਨਮਾਨ ਹੋਣਾ, ਬਿੱਲੀ ਲੱਲੀਆਂ ਦਾ, ਰਕੇਸ਼ ਬੋਪਰ ਦਾ, ਮੱਖਣ ਮੱਖੀ ਦਾ ਮਾਨ ਸਨਮਾਨ ਹੋਣਾ। ਸੋ ਹੋਰ ਵੀ ਸਾਡੀ ਕੋਸ਼ਿਸ਼ ਆ ਵੀ ਜਿਹੜੇ ਇਲਾਕੇ ਦੇ ਪੁਰਾਣੇ ਪਲੇਅਰ ਨੇ ਉਹਨਾਂ ਨੂੰ ਵੀ ਅਸੀਂ ਬੁਲਾ ਕੇ ਉਹਨਾਂ ਦਾ ਵੀ ਮਾਨ ਸਤਿਕਾਰ ਆ ਉਹ ਜਿਹੜਾ ਕਰੀਏ। ਸੋ ਸਾਡੀ ਇਹ ਬੇਨਤੀ ਆ, ਇਹ ਸਾਡਾ ਯਾਨੀ ਕਿ ਆਪਾਂ ਕਹਿ ਦਈਏ ਵੀ ਇਕੱਲਿਆਂ ਦਾ ਟੂਰਨਾਮੈਂਟ ਨਹੀਂਗਾ, ਇਹ ਸਾਰੀ ਸੰਗਤ ਦਾ, kabaddi ਨੂੰ ਪਿਆਰ ਕਰਨ ਵਾਲਿਆਂ ਦਾ ਇਹ ਟੂਰਨਾਮੈਂਟ ਆ। ਸੋ ਸਾਰੇ ਭਰਾ ਰਲ ਮਿਲ ਕੇ ਸਾਨੂੰ ਸਹਿਯੋਗ ਕਰਿਓ ਔਰ ਇਹ ਆਪਣਾ ਟੂਰਨਾਮੈਂਟ ਸਮਝ ਕੇ ਇਹਨੂੰ ਆਪਾਂ ਸਾਰਿਆਂ ਨੇ ਇਸ ਚੀਜ਼ ਨੂੰ ਆਪਾਂ ਕਾਮਯਾਬ ਕਰਨਾ, ਤਾਂ ਕਿ ਜੋ ਆਉਣ ਵਾਲੇ ਸਮੇਂ ਦੇ ਵਿੱਚ ਇਸ ਤਰ੍ਹਾਂ ਦੇ ਇਵੈਂਟ ਆ ਉਹ ਹੋਰ ਹੋਣ ਬਈ।
ਅੱਛਾ ਰੁਪਿੰਦਰ, ਉਹ ਜਾਣਕਾਰੀ ਕਿਹੜੇ ਕਿਹੜੇ ਪਲੇਅਰ ਆਉਣਗੇ ਜਾਂ ਕਿੰਨਾ ਉਹ ਟੀਮਾਂ ਕਿਵੇਂ ਬਣਾਈਆਂ, ਉਹ ਕਿਹਦੇ ਕੋਲ ਹੈ, ਮੈਂ ਜਿਨ੍ਹਾਂ ਨੂੰ ਪੁੱਛ ਸਕਾਂ ਕਿ?
ਟੀਮਾਂ ਦੀ ਜਾਣਕਾਰੀ ਤਾਂ ਵੈਸੇ ਜੱਸਾ ਬਾਈ ਵੀ ਖੜਾ ਹੈ ਨਾ ਜੀ। ਟੀਮਾਂ ਦੀ ਜਾਣਕਾਰੀ ਚਲੋ ਮੈਂ ਦੱਸ ਹੀ ਦਿੰਦਾ ਤੁਹਾਨੂੰ ਵੀ ਜਿਵੇਂ ਜਿਹੜੀ malwa ਦੀ ਟੀਮ ਆ ਉਹਦੇ ਵਿੱਚ ਆਪਣਾ ਭਰਾ inderjeet kalsian, ਕਿਉਂਕਿ ਉਹਦੇ ਬੇਸ਼ੱਕ ਸੱਟ ਲੱਗੀ ਹੋਈ ਆ, ਉਹ ਇੱਕ ਐਜ਼ ਏ ਮੁੱਖ ਪ੍ਰਬੰਧਕ ਤੌਰ ਤੇ ਉਹ ਆਪਣੇ ਜਿੱਥੇ ਇਸ ਟੂਰਨਾਮੈਂਟ ਦੇ ਲਈ ਜ਼ਿੰਮੇਵਾਰੀ ਨਿਭਾ ਰਿਹਾ, ਔਰ ਉੱਥੇ malwa ਦੀ ਟੀਮ ਦੀ ਸਾਰੀ ਜਿਹੜੀ ਵਾਗਡੋਰ ਆ, ਵੈਸੇ ਸਾਰੇ ਪਲੇਅਰ ਹੀ, ਜਿਵੇਂ ਹੁਣ ਸੁਲਤਾਨ ਨੇ ਵੀ ਖੇਡਣਾ, ਰੁਪਿੰਦਰ ਦੋਦਾ ਹੋ ਗਿਆ ਤੇ ਨਾਥ ਸਿੰਘਾਂ ਦੌਦ ਹੋ ਗਿਆ ਤੇ ਬਨੀ ਸਮਾਣਾ ਹੋ ਗਿਆ, ਇੱਧਰੋਂ ਜੱਗੂ ਹਾਕਮ ਵਾਲੀਆ ਹਨਾ, ਕੁਲਵੀਰ ਜਟਾਣਾ, ਸ਼ਰਨਾ ਡੱਗੋ, ਗੁਰਵਿੰਦਰ ਘਾਂਗਾ ਸੋਨੀ, ਲਿਸਟ ਬਹੁਤ ਲੰਬੀ ਆ, ਕਈ ਵਾਰੀ ਨਾਂ ਰਹਿ ਜਾਂਦੇ ਆ। ਸੋ ਉਧਰ ਮਾਝੇ ਦੀ ਟੀਮ ਦੀ।
ਰੁਪਿੰਦਰ, ਪਤਾ ਕੀ ਹੁੰਦਾ, ਜਦ ਦੇਖੋ ਤੁਸੀਂ ਖਿਡਾਰੀਆਂ ਦੇ ਜੇ ਸਾਨੂੰ ਨਾਮ ਦੱਸਦੇ ਹੋ ਨਾ, ਇਹ ਜਿਹੜੇ ਦਰਸ਼ਕ ਦੇਖਣ ਵਾਲੇ ਆ ਨਾ, ਇਹਨਾਂ ਨੇ ਜਦੋਂ ਟੂਰਨਾਮੈਂਟ ਤੇ ਪਹੁੰਚਣਾ ਹੈ, ਕੋਈ ਉਹੀ ਗੱਲ ਤੁਹਾਡੀ, ਕੋਈ ਇੰਦਰਜੀਤ ਦਾ ਫੈਨ ਹੋਊਗਾ, ਕੋਈ ਫਰਿਆਦ ਦਾ ਫੈਨ ਹੋਊਗਾ, ਕੋਈ ਕਿਸੇ ਦਾ ਫੈਨ, ਆਪਾਂ ਉਹਨਾਂ ਦੀ ਜੇ ਜਾਣਕਾਰੀ ਦੇ ਦਈਏ, ਉਹ ਚਾਹੁੰਦੇ ਜ਼ਰੂਰ ਨੇ।
ਜੀ ਜੀ, ਜਿਵੇਂ ਮਾਝੇ ਦੀ ਟੀਮ ਆ, ਉਹ ਮੱਖਣ ਮੱਖੀ ਦੀ ਜਿਹੜੀ ਆ ਉਹ ਸਾਡੇ ਭਰਾ ਦੀ ਜ਼ਿੰਮੇਵਾਰੀ ਲੱਗੀ ਹੈ ਨਾ। ਸੋ ਉਹਨਾਂ ਨੇ ਬਹੁਤ ਵਧੀਆ ਟੀਮ ਬਣਾਈ ਆ। ਅਰਸ਼ ਚੋਲੇ ਹੋਣੀ ਸਾਰੇ, ਜਿੱਦਾਂ ਅੰਬਾਸੁਰ ਸਿੰਘ, ਰਾਜੇ ਪੱਧਰੀ ਹੋਣੀ ਹੈ ਨਾ, ਉਹ ਸਾਰੇ ਪਹੁੰਚ ਰਹੇ ਆ।
ਰਾਜਾ ਪੱਧਰੀ, ਅੰਬਾਸੁਰ ਸਿੰਘ,
ਤੇ ਨਾਲ ਦੀ ਨਾਲ ਹੀ doaba ਦੀ ਟੀਮ ਉਧਰ ਬੁਲਟ, ਜੋਤਾ, ਸ਼ਾਜੀ, ਫਰਿਆਦ, ਸਨੀ ਆਦਮਵਾਲੀਆ, ਸੌਰੀ ਸਨੀ ਕਾਲੇ ਸਿੰਘਾਂ ਵਾਲਾ ਹਨਾ।
ਕਾਲੇ ਸਿੰਘਾਂ ਵਾਲਾ।
ਸੋ ਉਸ ਦੇ ਨਾਲ ਹੀ ਹਰਿਆਣੇ ਦੀ ਟੀਮ ਭੂਰੀਆ ਸ਼ੀਸ਼ਰ ਹੋ ਗਿਆ, ਉਹਦੀ ਜਿਹੜੀ ਜ਼ਿੰਮੇਵਾਰੀ ਲੱਗੀ ਆਪਣੀ ਰਿੰਕੂ ਖਰੈਟੀ ਦੀ ਲੱਗੀ ਹੋਈ ਆ ਹਨਾ। ਤੇ ਸਾਰੇ ਜਿੰਨੇ ਵਿਨੇ ਖੱਤਰੀ, ਗੋਰਾ ਰਸਾਲੂ, shilu ਵੀ ਪਹੁੰਚ ਰਿਹਾ ਜੀ। ਸੋ ਸਭ ਤੋਂ ਕਿਉਂਕਿ ਅੱਜ ਦੇ ਟਾਈਮ ਦੇ ਵਿੱਚ ਹਰ ਇੱਕ ਚਾਹੁੰਦਾ ਯਾਰ shilu ਆਊਗਾ, ਸੋ shilu ਆਊਗਾ।
ਹਾਂ, ਉਹ ਕੁਐਸਚਨ ਹੁੰਦਾ ਹੈ ਹਮੇਸ਼ਾ, ਤੁਸੀਂ ਕਮੈਂਟਾਂ 'ਚ ਦੇਖਦੇ ਆ ਨਾ ਜਦੋਂ।
ਹਾਂਜੀ ਤੇ ਹਾਂਜੀ, ਕਿਉਂਕਿ ਜਿਹੜੇ ਸਾਡੀ ਕੋਸ਼ਿਸ਼ ਇਹੀ ਰਹੂਗੀ, ਦੇਖੋ ਕੋਸ਼ਿਸ਼ ਇਹੀ ਰਹੂਗੀ ਕਿਉਂਕਿ 4 ਮੈਚ ਨੇ, ਇੱਕ ਟੀਮ ਦੇ ਵਿੱਚ 15 ਕੁ ਪਲੇਅਰਾਂ ਨੇ ਖੇਡਣਾ ਹਨਾ। ਸਾਡੀ ਕੋਸ਼ਿਸ਼ ਇਹ ਰਹੂਗੀ ਵੀ ਸਾਰੇ ਵਧੀਆ ਪਲੇਅਰ, ਮਾੜਾ ਕੋਈ ਵੀ ਨਹੀਂਗਾ, ਕਿਉਂਕਿ ਪਲੇਅਰ ਖੜ ਕੇ ਮੁੜ ਜੇ ਉਹਦਾ ਵੀ ਕੋਈ ਫਾਇਦਾ ਨਹੀਂ। ਅਸੀਂ ਚਾਹੁੰਦੇ ਹਾਂ ਵੀ ਜਿੰਨੇ ਕੁ ਪਲੇਅਰ ਬੁਲਾਏ ਜਾਣ ਉਹ ਖੇਡ ਕੇ ਜਾਣ, ਆਪਦੀ ਖੇਡ ਦਾ ਪ੍ਰਦਰਸ਼ਨ ਕਰਕੇ। ਜੀ।
ਅੱਛਾ, ਮੇਰੇ ਨਾਲ ਨਾ ਬਾਈ ਕੁਲਦੀਪ ਵੀ ਨੇ। ਬਾਕਸਿੰਗ ਦੀ ਨੂੰ ਜਿਸ ਕਿਸੇ ਨੂੰ ਬਾਕਸਿੰਗ ਦਾ ਪਤਾ, ਉਹ ਕੁਲਦੀਪ ਬਾਈ ਨੂੰ ਚੰਗੀ ਤਰ੍ਹਾਂ ਜਾਣਦਾ ਹੋਊ। ਹੁਣ ਬਾਈ ਪਿਛਲਾ ਇਵੈਂਟ ਸੀ ਜਿਹੜਾ, ਉਹਦੇ 'ਚ ਤਾਂ ਤੁਸੀਂ ਐਜ਼ ਐਨ ਕੋਚ ਸੀਗੇ, ਇੱਥੇ ਹੁਣ ਆਰਗੇਨਾਈਜ਼ਰ ਵੀ ਹੋ ਜਾਂ ਟੂਰਨਾਮੈਂਟ ਕਰਵਾ ਰਹੇ ਹੋ, ਕੀ ਤਿਆਰੀਆਂ ਨੇ ਇੱਥੇ, ਸਾਨੂੰ ਹੋਰ ਕੀ ਕੀ ਦੇਖਣ ਨੂੰ ਮਿਲੂ?
ਬਸ ਬਾਈਆਂ ਨੇ ਐਕਸਪਲੇਨ ਕਰ ਹੀ ਦਿੱਤਾ ਬਾਈ, ਮੈਚ ਬਹੁਤ ਤਗੜੇ ਹੋਣਗੇ। ਜਿਵੇਂ ਸਾਰੇ ਚਾਰ ਟੀਮਾਂ ਦੇ ਵਿੱਚ ਹੀ ਸਾਰੇ ਪਲੇਅਰ ਲਗਭਗ ਵਧੀਆ ਪਲੇਅਰ, ਜਿੰਨੇ ਵੀ ਮਤਲਬ ਕਿ ਇੰਟਰਨੈਸ਼ਨਲ ਪਲੇਅਰ ਨੇ, ਉਹ ਖੇਡਣਗੇ ਨਾ। ਤੇ ਵੱਡੀ ਗੱਲ ਜਿਵੇਂ ਹਰਿਆਣੇ ਤੋਂ ਤੁਸੀਂ ਕਿਹਾ ਵੀ ਮੇਨ ਅੱਜ ਕੱਲ੍ਹ shilu ਚੱਲ ਰਿਹਾ ਹਨਾ, ਉਹ ਵੀ ਆ ਰਿਹਾ ਬਾਈ, ਤੇ ਉਹਨੂੰ ਦੇਖਣ ਵਾਸਤੇ ਦਰਸ਼ਕ ਤੇ ਹੋਰਾਂ ਪਲੇਅਰਾਂ ਨੂੰ ਵੀ ਹਨਾ ਪਹੁੰਚ ਰਹੇ ਨੇ। ਤੇ ਵੱਡੀ ਗੱਲ ਬਾਈ, ਬਹੁਤ ਵਧੀਆ ਵਧੀਆ ਉਪਰਾਲਾ ਹਨਾ। ਤੇ ਜਿਵੇਂ ਆਪਾਂ ਕਹਿ ਸਕਦੇ ਹਾਂ ਵੀ ਨਸ਼ਿਆਂ ਤੋਂ ਦੂਰ ਕਰਨ ਦੇ ਲਈ ਹਨਾ ਇੱਦਾਂ ਦੇ ਮਤਲਬ ਕਿ ਇਵੈਂਟ ਹੋਣੇ ਚਾਹੀਦੇ ਨੇ, ਤਾਂ ਕਿ ਇਹਨਾਂ ਚੀਜ਼ਾਂ ਨੂੰ ਦੇਖ ਕੇ ਬੱਚੇ ਵਗੈਰਾ ਹਨਾ ਖੇਡਾਂ ਦੇ ਪ੍ਰਤੀ ਉਤਸ਼ਾਹਿਤ ਹੋ ਸਕਣ ਤੇ ਆਪਣਾ ਛੱਡ ਕੇ ਬਈ ਨਸ਼ੇ ਨੂੰ ਤੇ ਗੇਮਾਂ ਦੇ ਵੱਲ ਹੋ ਸਕਣ। ਇਹੀ ਚੀਜ਼ ਆਪਣਾ।
ਮੇਰੇ ਖਿਆਲ ਸਾਰੀਆਂ ਗੇਮਾਂ ਹੀ ਬਾਈ ਕੁਲਦੀਪ ਇਹੀ ਸਿਖਾਉਂਦੀਆਂ।
ਹਾਂ, ਸਾਰੀਆਂ ਬਈ ਇਹੀ ਚੀਜ਼ ਆ। ਤੇ ਬਾਕੀ kabaddi ਦਾ ਵੀਰੇ ਆਪਣੀ ਮਾਂ ਖੇਡ ਆ ਨਾ। ਮੈਂ ਕਹਿੰਦਾ ਵੀ ਕੋਈ ਵੀ ਬੰਦਾ ਪੰਜਾਬ ਤੋਂ ਇਹੋ ਜਿਹਾ ਨਹੀਂ ਹੋਊਗਾ ਜਿਹੜਾ ਕਦੇ ਗਰਾਊਂਡ 'ਚ, kabaddi ਦੇ ਗਰਾਊਂਡ 'ਚ ਨਾ ਗਿਆ ਹੋਵੇ ਹਨਾ। ਚਾਹੇ ਉਹ ਪਿੰਡ ਖੇਡਿਆ ਹੋਵੇ, ਕਿਤੇ ਵੀ ਖੇਡਿਆ ਹੋਵੇ, ਹਰੇਕ ਬੰਦੇ ਨੇ ਕੇਰਾਂ ਕੱਪੜੇ ਲਾਹ ਕੇ ਗਰਾਊਂਡ 'ਚ ਆਪਦਾ ਜ਼ੋਰ ਮਤਲਬ ਕਿ ਅਜਮਾਇਆ ਹੋਊਗਾ। ਤੇ ਇਸੇ ਕਰਕੇ ਬਈ ਆਪਾਂ ਵੀ kabaddi ਨਾਲ ਬਹੁਤ ਦਿਲ ਤੋਂ ਜੁੜੇ ਹੋਏ ਆ।
ਮੈਂ ਤਾਂ ਹੈਰਾਨ ਹੁੰਦਾ ਵੀ ਕਈ ਵਾਰੀ ਤੁਸੀਂ ਬਾਕਸਿੰਗ ਦੇ ਨਾਲ ਨਾਲ ਇੱਧਰ ਹੀ, ਮੈਂ ਗੁਲਾਬ ਬਾਈ ਤੇ ਬਾਹਲਾ ਹੈਰਾਨ ਹੈ, ਮੈਂ ਕਿਹਾ ਉਹ ਇੰਨੇ ਪਲੇਅਰਾਂ ਦੇ ਨਾਮ ਤਾਂ ਮੈਨੂੰ ਨਹੀਂ ਪਤਾ ਹੋਣੇ ਜਿਹੜੇ।
ਸਾਰੇ ਦੇਖਦੇ ਆ, ਮੈਂ ਸਾਰੇ ਮੈਚ ਦੇਖਦਾ ਜੀ।
ਹਾਂਜੀ, ਕੋਈ ਨਹੀਂ ਛੱਡਦਾ, ਕੋਈ ਨੁਕਸਾਨ ਹੈ
ਮੈਂ ਪਹਿਲਾਂ ਬੱਸੀਆਂ ਵਾਲੇ ਨੂੰ ਕਹਿ ਕੇ ਹਟਿਆ, ਮੈਂ ਕਿਹਾ ਮੈਂ ਰੋਜ਼ ਲਾਈਵ ਲਾਉਣਾ ਨਾ, ਬੱਸੀਆਂ ਵਾਲਾ ਹਰੇਕ ਟੂਰਨਾਮੈਂਟ 'ਚ ਇੱਕ ਵਾਰਾਂ ਕੈਮਰਾ ਇਹਦੇ ਤੇ ਵੱਜਦਾ ਹੀ ਵੱਜਦਾ। ਇੱਕ ਹੋਰ ਜਾਣਕਾਰੀ ਹੈ ਜੀ ਵੀ ਆਪਾਂ 12 ਟੀਮਾਂ ਪਿੰਡ ਪੱਧਰ ਵਾਲੀਆਂ ਵੀ ਖਿਡਾ ਰਹੇ ਆ, ਇੱਕ ਬਾਹਰੋਂ ਪਲੇਅਰ ਵੀ ਜਿਹੜੇ ਨਵੇਂ ਮੁੰਡੇ ਆ, ਜਿਹੜੇ ਨਵੇਂ ਵਿਚਾਰੇ 75 ਕਿੱਲੋ 80 ਕਿੱਲੋ weight ਵਾਲੇ ਆ, ਉਹ ਓਪਨ ਚ ਆਪਦੀਆਂ ਟੀਮਾਂ ਐਂਟਰ ਕਰਾਉਣ 12, ਤੇ ਉਹਨਾਂ ਨੂੰ ਜ਼ਿਆਦਾ ਮੌਕਾ ਮਿਲੂਗਾ, ਕਿਉਂਕਿ ਵੱਡੇ ਪਲੇਅਰਾਂ ਨੇ ਤਾਂ ਆਪਦੀ ਗੇਮ ਦਿਖਾਉਣੀ ਆ 4 ਮੈਚਾਂ 'ਚ, ਪਰ ਜਿਹੜੇ 12 ਮੈਚ 12 ਟੀਮਾਂ ਹੋਣਗੀਆਂ, ਉਹ ਵੀ ਨਵੇਂ ਪਲੇਅਰ ਜਿਹੜੇ ਆਉਣਗੇ ਉਹਨਾਂ ਨੂੰ ਵੀ ਉਤਸ਼ਾਹ ਮਿਲੂਗਾ ਤੇ ਵਧੀਆ ਇਨਾਮ ਨੇ ਉਹਨਾਂ ਲਈ ਵੀ ਜੀ।
ਵੀ ਭਰਾਵਾਂ ਦੇ ਨਾਲ ਹੁੰਦਾ।
ਸੋ ਇੱਕ
ਮੈਂ ਚਾਹੂੰਗਾ ਵੀ ਉਹ ਇਨਾਮ ਵੀ ਮੇਰੇ ਨਾਲ ਸਾਂਝੇ ਕਰ ਦਿਓ, ਪਹਿਲੀ ਟੀਮ ਜਿੱਤਣ ਵਾਲੀ ਟੀਮ ਦੇ ਲਈ ਕਿੰਨਾ, ਦੂਸਰਾ ਕਿੰਨਾ, ਉਹ ਸਾਰੀਆਂ ਚੀਜ਼ਾਂ, ਜਾਂ ਇੱਥੇ ਹੋਰ ਕਿਹੜੇ ਕਿਹੜੇ, ਜਿਵੇਂ ਕੁਝ ਮੇਰੇ ਖਿਆਲ 'ਚ ਕੁਝ ਗੱਡੀ ਵੀ ਦਿੱਤੀ ਜਾਣੀ ਹੈ, ਜਾਂ ਉਹ ਵੀ ਮੈਨੂੰ ਜੇ ਤੁਸੀਂ ਦੱਸ ਸਕੋ।
ਮਾਨ ਸਨਮਾਨ ਬਹੁਤ ਆ ਜੀ, ਤੇ ਪਹਿਲਾ ਇਨਾਮ 2.5 ਲੱਖ ਹੈ ਜੀ, ਦੂਜਾ 2 ਲੱਖ ਹੈ ਜੀ, ਤੇ ਬੈਸਟਾਂ ਨੂੰ ਹਾਰਲੇ ਹੈ ਜੀ, ਤੇ
2.5 ਲੱਖ। ਇੱਕ ਬਾਹਰੋਂ ਵਾਲੇ ਨੂੰ 45 31।
ਇੱਕ ਹਾਂ 41 31 ਹੈ ਜੀ, ਜਿਹੜੇ ਓਪਨ ਦੀਆਂ ਟੀਮਾਂ 12 ਟੀਮਾਂ ਐਂਟਰ ਕਰਨੀਆਂ। ਤੇ ਹੋਰ ਬਹੁਤ ਜੀ, ਮੌਕੇ ਤੇ ਐ ਨਹੀਂ ਪਤਾ ਕਿਹਨੂੰ ਕਿੱਦਾਂ ਦਾ ਸਨਮਾਨ ਮਿਲ ਜਾਣਾ। ਜਦੋਂ ਜਦੋਂ ਦਰਸ਼ਕ ਬੈਠੇ ਹੁੰਦੇ ਆ ਜੀ, ਤੇ ਹਰੇਕ ਦਰਸ਼ਕ ਦਾ ਜਦੋਂ ਸ਼ਾਮ ਹੋ ਜਾਂਦੀ ਹੈ ਫਿਰ ਰੰਗੀਨ ਹੁੰਦਾ ਮਾਹੌਲ, ਉਦੋਂ ਐ ਨਹੀਂ ਪਤਾ ਕਿਹੜਾ ਬੰਦਾ ਆਪਦੀ ਚੈਨ ਲਾਹ ਕੇ ਦੇ ਜੇ। ਸੋ ਮੈਚਾਂ ਦੇ ਸਿਰ ਤੇ ਆ ਜੀ, ਜਿੱਦਾਂ ਮੈਚ ਬਹੁਤ ਵਧੀਆ ਹੋਣਗੇ ਉਦਾਂ ਉਦਾਂ ਇਨਾਮ ਵੀ ਬਹੁਤ ਵਧੀਆ ਵਧੀਆ ਦਿੱਤੇ ਜਾਣਗੇ।
ਅੱਛਾ ਬਈ, ਟਾਈਮਿੰਗ ਕੀ ਡਿਸਾਈਡ ਕੀਤੀ ਹੈ ਰੁਪਿੰਦਰ, ਕਦੋਂ ਕੁ ਮੈਚ?
ਟਾਈਮਿੰਗ ਜਿਹੜੀ ਆਪਣੀ ਹੈਗੀ ਆ ਜੀ, ਆਪਾਂ 11 ਵਜੇ ਪਿੰਡ ਪੱਧਰ ਦੇ ਮੈਚ ਸ਼ੁਰੂ ਕਰ ਦੇਣੇ ਆ 28 ਤਰੀਕ ਤੱਕ, ਤੇ ਉਹ ਆਪਣੇ 3 ਵਜੇ ਤੱਕ ਮੈਚ ਚੱਲਣਗੇ ਜੀ, ਠੀਕ ਆ, ਕਿਉਂਕਿ 12 ਟੀਮਾਂ ਦੇ 11 ਮੈਚ ਉਹ ਹੋ ਗਏ। ਉਸ ਤੋਂ ਬਾਅਦ ਆਪਣੀ ਕੋਸ਼ਿਸ਼ ਇਹੀ ਹੋਊਗੀ ਐਂਡ 3:30 ਵੀ ਜਿਹੜਾ ਪਹਿਲਾ ਮੈਚ ਆ ਉਹ ਜਿਹੜਾ ਵੱਡੀਆਂ ਟੀਮਾਂ ਦਾ ਉਹ ਸ਼ੁਰੂ ਹੋ ਜਾਵੇ। ਟਾਈਮਿੰਗ ਇਹ ਆ ਵੀ ਆਪਾਂ ਅੱਧੀ ਰਾਤ ਵੀ ਨਹੀਂ ਕਰਨੀ ਵੀ ਉੱਥੇ ਵੀ 9-10 ਵਜੇ ਤੇ ਐਂਡ ਟਾਈਮ ਜਿਹੜਾ ਸਾਡਾ ਹੋਊਗਾ ਉਹ ਜਿਹੜਾ 7 ਤੋਂ 7:30 ਵਜੇ ਤੱਕ ਆਪਾਂ ਫਾਈਨਲ ਮੈਚ ਕਰਾਉਣ ਦੀ ਕੋਸ਼ਿਸ਼ ਕਰਾਂਗੇ। 8 ਤੋਂ ਤਾਂ ਸੂਈ ਟੱਪੂਗੀ ਨਹੀਂ, ਕਿਉਂਕਿ kabaddi ਦੇ ਵਿੱਚ ਚਾਹੀਦਾ ਵੀ ਨਹੀਂ ਗਾ ਇਹ ਤੋਂ, ਹਨਾ, ਕਿਉਂਕਿ ਥੋੜੇ ਮੈਚ ਨੇ, ਫਿਰ ਕਈ ਵਾਰੀ ਲੇਟ ਹੋ ਜਾਂਦਾ, ਮਾਨ ਸਨਮਾਨ ਵੀ ਵੱਡੇ ਆ। ਬਾਕੀ ਸਾਡੇ ਸਾਰੇ ਭਰਾਵਾਂ ਨੇ, ਜਿਵੇਂ ਗੁਲਾਬ ਹੋ ਗਿਆ, ਜੀ ਖਾਨ ਹੋ ਗਿਆ, ਹਰਫ ਚੀਮਾ ਭਰਾ ਹੋ ਗਿਆ, ਹਨਾ, ਕਿਉਂਕਿ ਹਰਫ ਚੀਮੇ ਦਾ ਤੇ ਗੁਲਾਬ ਦਾ ਗੀਤ ਵੀ ਜਿਹੜਾ ਆਇਆ ਉਹ ਵੀ ਭਰਾ ਤੋਂ ਆਪਾਂ ਥੋੜਾ ਜਿਹਾ ਸੁਣਨਾ, ਹਨਾ।
ਹਾਂਜੀ।
ਸੋ ਹੋਰ ਵੀ ਜਿੰਨੇ ਆਪਣੇ ਬੀਤ ਬਲਜੀਤ ਬਾਈ ਹੋ ਗਿਆ, ਜਿਹੜੇ ਸਾਡੇ ਆਪਣੇ ਭਰਾ, ਜਿਹੜੇ ਇੱਕ ਕੋਈ ਸਿੰਗਰ ਬਣ ਕੇ ਨਹੀਂ, ਇਹ ਸਾਰੇ ਭਰਾ ਇੱਕ ਐਜ਼ ਏ ਪ੍ਰਬੰਧਕ ਬਣ ਕੇ, ਐਜ਼ ਏ ਭਰਾ ਬਣ ਕੇ ਇਸ ਟੂਰਨਾਮੈਂਟ ਨੂੰ ਸਾਰੇ ਵੀਰ ਜ਼ੋਰ ਲਾ ਰਹੇ ਆ ਵੀ ਯਾਰ ਵੀ ਸਾਡੇ ਜਿਹੜਾ ਇਹ ਟੂਰਨਾਮੈਂਟ ਆ ਉਹ ਕਾਮਯਾਬ ਹੋਵੇ barnala kabaddi. ਤੇ ਸਾਰਿਆਂ ਨੂੰ ਬੇਨਤੀ ਕਰਦੇ ਆ ਹੁਮ ਹੁਮਾ ਕੇ ਪਹੁੰਚੋ। ਸੋ ਕੋਸ਼ਿਸ਼ ਇਹੀ ਰਹੂਗੀ ਜੀ ਵੀ ਸਾਰੇ ਖੁਸ਼ ਹੋ ਕੇ ਜਾਣਗੇ, kabaddi ਨੂੰ ਵੇਖਣ ਵਾਲੇ ਵੀ, kabaddi ਨੂੰ ਖੇਡਣ ਵਾਲੇ ਵੀ, ਤੇ ਜਿਹੜੇ ਸਾਰੇ ਭਰਾ ਆਪਾਂ ਕਰਵਾ ਰਹੇ ਆ, ਹਨਾ, ਤੇ ਸਾਰੇ ਉੱਥੋਂ ਜਿਹੜੇ ਖੁਸ਼ ਹੋ ਕੇ ਜਾਣਗੇ।
ਨਾਲ ਗਾਇਕੀ ਵਾਲਾ ਦੌਰ ਵੀ ਚੱਲਦਾ ਰਹੂਗਾ ਵਿੱਚ ਵਿੱਚ, ਜਾਂ ਉਹਨਾਂ ਨੂੰ ਮਿਲਾਉਂਦੇ ਰਹੋਗੇ ਜਾਂ ਕੀ ਹੋ?
ਹਾਂ ਜੀ ਹਾਂ। ਦੂਜੀ ਗੱਲ ਇਹ ਵੀ ਹੈ pardeep ਬਾਈ ਵੀ ਇੱਥੇ ਮੇਨ ਨਹੀਂ ਹੋਣਾ ਜੀ ਕੋਈ, ਸਾਰੇ ਬੰਦੇ, ਕੋਈ ਵੀ ਬੰਦਾ ਆਊਗਾ ਉਹ ਹਰੇਕ ਮੇਨ ਆ, ਤੇ ਹਰੇਕ ਬੰਦੇ ਦੀ ਇੱਜ਼ਤ ਕੀਤੀ ਜਾਊ, ਹਰੇਕ ਬੰਦੇ ਦਾ ਸਤਿਕਾਰ ਕੀਤਾ ਜਾਊ। ਇੱਥੇ ਕੋਈ ਇਹ ਨਹੀਂ ਹੋਊਗਾ ਵੀ ਯਾਰ ਅਸੀਂ ਮੇਨ ਆ ਜਾਂ ਉਹ ਮੇਨ ਆ। ਹਰੇਕ ਬੰਦੇ ਨੂੰ, ਕੋਈ ਵੀ ਆਊਗਾ ਉਹਨੂੰ ਪੂਰਾ ਇੱਜ਼ਤ ਮਾਣ, ਉਹਦਾ ਸਤਿਕਾਰ ਕੀਤਾ ਜਾਊਗਾ, ਸਾਰੇ ਬੰਦਿਆਂ ਦਾ ਸਤਿਕਾਰ ਕੀਤਾ ਜਾਊਗਾ ਬਹੁਤ ਜ਼ਿਆਦਾ ਦਿਲ ਤੋਂ। ਤੇ ਬਹੁਤ ਵਧੀਆ ਕੱਪ ਹੋਣਾ ਜੀ, ਤੁਸੀਂ ਮੈਨੂੰ ਇਹ ਲੱਗਦਾ ਵੀ ਆਪਣੇ ਨੇੜੇ ਤੇੜੇ ਏਰੀਏ 'ਚ ਸਭ ਤੋਂ ਸੋਹਣਾ ਕੱਪ ਹੋਣਾ ਜੀ ਇਹ।
ਤਿਆਰੀਆਂ ਫੁੱਲ ਨੇ ਫਿਰ?
ਹਾਂਜੀ, ਪੂਰੀਆਂ।
ਬਾਕੀ ਇੱਕ ਹੋਰ ਮੈਂ ਕਹਿੰਦਾ, ਆਪਾਂ ਨੂੰ ਸਾਰਿਆਂ ਨੂੰ ਤਕਰੀਬਨ ਪਤਾ ਹੀ ਹੈ ਨਾ, ਜਿੱਥੇ ਰੁਪਿੰਦਰ ਹੁੰਦਾ ਉੱਥੇ kabaddi ਵੀ ਟਾਈਮਿੰਗ ਨਾਲ ਹੁੰਦੀ ਆ, ਹਰ ਚੀਜ਼ ਰੂਲ ਐਂਡ ਰੈਗੂਲੇਸ਼ਨ ਨਾਲ ਹੁੰਦੀ ਆ ਹਨਾ। ਜਿੱਥੇ ਇਹ ਹੁੰਦਾ ਉੱਥੇ ਬੇਫਿਕਰੇ ਹੋ ਜਾਈਦਾ ਵੀ ਆਪਾਂ ਨੂੰ ਕਿਸੇ ਚੀਜ਼ ਦੀ ਟੈਨਸ਼ਨ ਨਹੀਂ ਹੈਗੀ।
ਟਾਈਮਿੰਗ ਦੇ ਲਈ ਉਹਦਾ ਦਬਾਅ।
ਟਾਈਮਿੰਗ, ਹਾਂਜੀ, ਜਿਵੇਂ ਹਰ ਚੀਜ਼ ਦੇ ਚਾਹੇ ਕੋਈ ਸਮਾਜ ਸੇਵੀ ਦਾ ਕੰਮ ਹੋਵੇ ਹਨਾ, ਚਾਹੇ ਕਿਸਾਨੀ ਸੰਘਰਸ਼ ਦਾ ਯੋਧਾ ਵੀ ਕਹਿ ਦਿੰਦੇ ਆ, ਸਾਡੀ kabaddi ਦਾ ਵੀ ਯੋਧਾ ਇਹ, ਕਿਉਂਕਿ ਹਰ ਚੀਜ਼ ਇਹਦੇ ਬਹੁਤ ਵਿਚਾਰੇ ਨੇ ਕਿੰਨੇ ਸਾਲ ਲੱਗੇ ਹੋਏ ਵੀ ਟਾਈਮ ਤੇ ਕਰੋ, ਟਾਈਮ ਤੇ ਕਰੋ, ਪਰ ਫਿਰ ਵੀ ਚਲੋ ਹਰੇਕ ਕਮੇਟੀ ਦੇ ਕਈ ਚੀਜ਼ਾਂ ਬਾਹਰ ਹੁੰਦੀਆਂ, ਪਰ ਜਿੱਥੇ ਇਹ ਹੁੰਦਾ ਉੱਥੇ ਬੇਫਿਕਰੇ ਹੋਈਦਾ ਵੀ ਟਾਈਮ ਨਾਲ ਘਰੇ ਜਾਵਾਂਗੇ, ਨਹੀਂ ਤਾਂ 3-3 ਵੱਜ ਜਾਂਦੇ ਆ ਘਰੇ ਆਉਂਦਿਆਂ ਨੂੰ।
ਰੁਪਿੰਦਰ ਦਾ ਤਜਰਬਾ ਬਹੁਤ ਵੱਡਾ ਹੋ ਗਿਆ ਬਾਈ, ਹੈ ਨਾ? ਜਦੋਂ ਤਜਰਬਾ ਵੱਡਾ ਹੋ ਜੇ ਤਾਂ
ਤਜਰਬਾ ਵੀ ਇੱਕ ਉਹ ਕਰਨ ਦੀ ਬੰਦੇ ਦੀ ਜ਼ਰੂਰਤ ਵੀ ਚਾਹੀਦੀ ਆ। ਆਮ ਆਪਾਂ ਬੁਲਾਰਿਆਂ ਨੂੰ ਕਿਸੇ ਨੂੰ ਮਾੜਾ ਨਹੀਂ ਕਹਿੰਦੇ, ਪਰ ਇਹ ਜ਼ਰੂਰਤ ਰੱਖਦਾ ਉਹ ਚੀਜ਼ ਦੀ।
ਔਰ
ਸੁਣਦੇ ਵੀ ਆ, ਪਲੇਅਰ ਵੀ ਸੁਣਦੇ ਆ, ਕਲੱਬ ਵੀ ਸੁਣਦੀ ਆ, ਸਾਰੇ ਬੰਦੇ ਸੁਣਦੇ ਆ ਇਹਦੀ ਗੱਲ ਵੀ ਉੱਥੇ ਬੇਫਿਕਰੇ ਹੋ, ਜਾਣੀ ਕਿ ਆਹ ਮੇਲਾ ਮੇਰੇ ਹਿਸਾਬ ਨਾਲ ਬਾਬੇ ਦੀ ਕਿਰਪਾ ਨਾਲ, ਭਰਾ ਨਾਲ ਆ ਸਾਰੇ ਹਨਾ, ਵੀ ਵਧੀਆ ਹੋ।
ਕੋਈ ਹੋਰ ਗੱਲ ਸਾਂਝੀ ਕਰਨੀ ਚਾਹੋਗੇ ਤੁਸੀਂ? ਹਾਂਜੀ।
ਹੋਰ ਤਾਂ ਬਾਈ ਫਿਰ ਇਹੀ ਆ ਵੀ 28 ਤਰੀਕ ਨੂੰ ਪਹੁੰਚੋ ਬਰਨਾਲੇ ਕਾਲਾ ਮਹਿਰ ਸਟੇਡੀਅਮ 'ਚ, ਲਾਓ ਰੌਣਕਾਂ ਤੇ ਖਿਡਾਰੀਆਂ ਨੇ ਆਪਦੇ ਜਲਵੇ ਦਿਖਾਉਣੇ ਉੱਥੇ ਪੂਰੇ ਫੁੱਲ। ਤੇ ਸਾਰੇ ਦਰਸ਼ਕਾਂ ਨੂੰ ਬੇਨਤੀ ਆ ਵੀ ਹੁੰਮ ਹੁਮਾ ਕੇ ਪਹੁੰਚੋ, ਆਜੋ ਫਿਰ।
ਸਹੀ ਹੈ।
ਲੱਗਣੀ।
ਆ ਬਈ, ਤੁਸੀਂ ਵੀ ਮਾਰ ਦਿਓ ਹੋਕਾ ਵੀ ਅੱਜ।
ਆਜੋ ਜੀ ਆਜੋ ਸਾਰੇ, ਸਾਰਿਆਂ ਦੇ ਚਰਨਾਂ 'ਚ ਬੇਨਤੀ ਆ, ਸਿਰ ਧਰ ਕੇ ਬੇਨਤੀ ਕਰਦੇ ਆ, ਬਹੁਤ ਸੋਹਣੀ kabaddi ਦੇਖਣ ਨੂੰ ਮਿਲੂ, ਇੱਕ ਨੰਬਰ kabaddi ਦੇਖਣ ਨੂੰ ਮਿਲੂ ਤੇ ਫੁੱਲ ਨਜ਼ਾਰਾ ਆਊਗਾ ਤੁਹਾਨੂੰ। ਕੋਈ ਮੈਂ ਪਹਿਲਾਂ ਕਹਿ ਕੇ ਹਟਿਆ ਵੀ ਕੋਈ ਪੱਖਪਾਤ ਨਹੀਂ, ਸਾਰੇ ਬੰਦਿਆਂ ਦਾ ਸਤਿਕਾਰ ਹੋਊ। ਆ ਜਿਓ, ਨਜ਼ਾਰੇ ਆਉਣਗੇ kabaddi ਤੇ।
ਦੋਸਤੋ, ਹੁਣ ਨਜ਼ਾਰੇ ਆਉਣਗੇ ਬਰਨਾਲੇ ਦੇ kabaddi ਕੱਪ ਤੇ। ਤੁਸੀਂ ਆਪਣੀ ਤਿਆਰੀ ਰੱਖਣੀ ਹੈ ਬਾਈ। ਬਹੁਤ ਬਹੁਤ ਸ਼ੁਕਰੀਆ ਗੱਲਬਾਤ ਕਰਨ ਲਈ, ਬਹੁਤ ਬਹੁਤ ਧੰਨਵਾਦ। ਸੋ ਦੋਸਤੋ, ਹੁਣ ਤੁਸੀਂ ਆਪਣੀ ਤਿਆਰੀ ਰੱਖਣੀ ਹੈ। ਉਹਨਾਂ ਨੇ ਆਪਣੀ ਤਿਆਰੀ ਪੂਰੀ ਕਰ ਲਈ ਹੈ, ਮੋਟਰਸਾਈਕਲ ਰੈਡੀ ਨੇ, ਉਹ ਉਹਨਾਂ ਦੇ ਇਨਾਮ ਰੈਡੀ ਨੇ ਔਰ ਉਹ kabaddi ਦੇ ਖਿਡਾਰੀ ਵੀ ਮੇਰੇ ਖਿਆਲ 'ਚ ਰੈਡੀ ਹੋਣਗੇ। 28 ਤਰੀਕ ਨੂੰ ਇਸ ਗਰਾਊਂਡ ਦੇ ਵਿੱਚ, ਬਾਬਾ ਕਾਲਾ ਮਹਿਰ ਖੇਡ ਸਟੇਡੀਅਮ ਦੇ ਵਿੱਚ ਜਿਹੜਾ ਉਹ ਪਹੁੰਚਣਗੇ। ਸੋ ਤੁਸੀਂ ਇਸ ਟੂਰਨਾਮੈਂਟ ਦੇ ਉੱਤੇ ਜ਼ਰੂਰ ਪਹੁੰਚਣਾ ਹੈ। ਹਾਂ, ਅਗਰ ਤੁਸੀਂ ਨਾ ਪਹੁੰਚ ਸਕੇ ਤਾਂ kabaddi365 ਤੇ ਇਸ ਟੂਰਨਾਮੈਂਟ ਨੂੰ ਲਾਈਵ ਜ਼ਰੂਰ ਦੇਖ ਸਕਦੇ ਹੋ। ਤੁਹਾਨੂੰ ਸਾਰਿਆਂ ਨੂੰ ਰਿਕੁਐਸਟ ਹੈ ਕਿ ਸਾਡੀਆਂ ਇਹ ਕੋਸ਼ਿਸ਼ਾਂ ਤੁਹਾਨੂੰ ਕਿਹੋ ਜਿਹੀਆਂ ਲੱਗਦੀਆਂ ਨੇ, ਮਤਲਬ kabaddi365 ਦੀਆਂ ਕੋਸ਼ਿਸ਼ਾਂ ਕਿਹੋ ਜਿਹੀਆਂ ਲੱਗਦੀਆਂ ਨੇ, ਇਹ ਆਰਗੇਨਾਈਜ਼ਰ, ਇਹ ਟੂਰਨਾਮੈਂਟ ਕਰਾਉਣ ਵਾਲਿਆਂ ਦੀਆਂ ਕੋਸ਼ਿਸ਼ਾਂ ਕਿਹੋ ਜਿਹੀਆਂ ਲੱਗਦੀਆਂ ਨੇ, ਉਹ ਕਮੈਂਟ ਬਾਕਸ ਜ਼ਰੂਰ ਲਿਖਿਆ ਕਰੋ। ਕਮੈਂਟ ਤੁਹਾਡੇ ਅਸੀਂ ਪੜ੍ਹਦੇ ਜ਼ਰੂਰ ਹਾਂ। ਮੈਂ ਇਸ ਚੀਜ਼ ਨੂੰ ਜਾਣਦਾ ਕਿ ਜਦੋਂ ਕੋਈ, ਜਿਵੇਂ ਆਪਾਂ ਇਹ ਅੱਜ ਹੀ interview ਕੀਤੀ ਹੈ, ਤੇ ਜੋ ਜੋ ਤੁਸੀਂ ਕਮੈਂਟ ਥੱਲੇ ਕਰੋਗੇ, ਇਹਨਾਂ ਟੂਰਨਾਮੈਂਟ ਕਰਾਉਣ ਵਾਲਿਆਂ ਨੇ ਸਾਰਿਆਂ ਨੇ ਪੜ੍ਹਨੇ ਨੇ। ਜੇਕਰ ਤੁਸੀਂ ਕਮੈਂਟ ਕਰੋਗੇ, ਇਹ ਪੜ੍ਹਨਗੇ ਔਰ ਉਹ ਚੀਜ਼ਾਂ ਜੋ ਤੁਸੀਂ ਚਾਹੁੰਦੇ ਹੋ, ਉਹ ਹੋ ਸਕਦਾ ਇਸ ਸਾਲ ਨਹੀਂ ਤਾਂ ਅਗਲੇ ਸਾਲ ਉਹ ਇੰਪਲੀਮੈਂਟੇਸ਼ਨ 'ਚ ਜ਼ਰੂਰ ਆ ਜਾਣਗੀਆਂ। ਸਾਡੇ ਨਾਲ ਇਸੇ ਤਰ੍ਹਾਂ ਜੁੜਦੇ ਰਹੋ, ਇਸੇ ਤਰ੍ਹਾਂ kabaddi ਦੇ ਹੋਰ ਬਹੁਤ ਸਾਰੀਆਂ ਚੀਜ਼ਾਂ ਤੁਹਾਡੇ ਤੱਕ ਪਹੁੰਚਾਉਂਦੇ ਰਹਾਂਗੇ। Thank you.